ਘੈਂਟ ਕਾਮੇਡੀ ਲੱਗਦੀ ਆ, ਦੇਖੀ ਜਾਇਓ।
ਤੂੰ ਐਂ ਕਰ, ਮੋਟਰ ਚਲਾ ਦੇ ਤੇ ਫੱਕ ਨੂੰ ਪਾਣੀ ਛੱਡ ਦੇ।
ਘੈਂਟ ਕਾਮੇਡੀ ਆ, ਦੇਖੀ ਜਾਇਓ।
ਖੜ ਜਾ। ਉਹ ਬੰਦ ਕਰ ਦੇ, ਲੱਗ ਗਈ ਫੱਕ ਤਾਂ।
ਉਹ ਜਾ ਤੂੰ ਦੂਜੀ ਕਹੀ ਚੱਕ ਲੈ ਅੰਦਰੋਂ, ਵੱਟ ਘੜ ਗਈ।
ਓਏ ਅੰਦਰ ਤਾਂ ਕਹੀ ਹੈ ਨਹੀਂ।
ਕਹੀ ਤਾਂ ਯਾਰ ਫਿਰ ਘਰੇ ਪਈ ਹੋਊਗੀ। ਤੂੰ ਐਂ ਕਰ, ਘਾਹ ਚੁਗੀ ਚਲੀ, ਵੱਟ ਮੈਂ ਘੜ ਦਿੰਦਾ।
ਉਹ ਖੜ ਜਾਣ, ਮਾੜੇ ਕੈੜੇ ਜਿਹੇ ਹੋ ਜਗੇ।
ਕਮਾਲ ਆ ਯਾਰ, ਜਿੰਨੇ ਤੂੰ ਕੈਪਸੂਲ ਖੋਲ ਖੋਲ ਖਾਈ ਜਾਂਦਾ, ਇੰਨਾ ਕੱਸ ਵਾਲਾ ਦਾ ਕੰਮ ਹੀ ਹੈ ਨਹੀਂ।
ਓਏ ਇਹ ਚ ਕਿਹੜਾ ਨਸ਼ਾ ਹੁੰਦਾ ਹੈ? ਜੀ ਜਾ ਲੱਗਿਆ ਰਹਿੰਦਾ ਯਾਰ।
ਉਹ ਚੋਗਲਾ ਘਾਹ ਐਂ ਬੈਠਾ ਜਿਵੇਂ ਬਾਂਦਰ ਟੂਲ ਤੇ ਬੈਠਾ ਹੁੰਦਾ। ਹੁਣ ਤਾਂ ਨਸ਼ਾ ਖਿੜ ਗਿਆ ਹੋਊ ਤੇਰਾ।
ਓਏ ਨਸ਼ਾ ਤਾਂ ਜਰਦੇ ਨਹੀਂ ਤੁਰੂ, ਖੜ ਜਾ ਦੋ ਮਿੰਟ ਕਰਾਂ।
ਓਏ ਹਵਾ ਹੁਣ ਖੜੀ ਆ, ਐਂ ਕਰ ਪਨੀਰੀ 'ਚ ਰੇਹ ਪਾ ਦੇ। ਓਏ ਇੰਨੀ ਕੀ ਪਾਉਣੀ ਆ, ਇਹ ਨਾ ਹੋਵੇ ਵੱਧ ਪਾ ਤੇ ਸਾਰੀ ਬਚਾ ਦੇ ਕਿਤੇ।
ਓਏ ਰੇਹ ਤਾਂ ਮੈਂ ਪਾ ਦੂੰ, ਐਂ ਕਰ ਟਿੱਕੀ ਵੀ ਛਿਪ ਗਈ, ਜਾਂ ਭੱਜ ਕੇ ਨਾ ਮੇਰੇ ਵਾਸਤੇ ਅਧਗਾ ਫੜ ਲਿਆ, ਜੇ ਤੂੰ ਪੀਣੀ ਆ ਫੇਰ ਭਾਵੇਂ ਬੋਤਲ ਹੀ ਫੜ ਲਈ।
ਓਏ ਆ ਬੰਨੇ ਭਰਾਵਾ ਤੇਰੇ ਮੂਰੇ ਹੱਥ, ਓਨੇ ਦਾ ਤੂੰ ਤੜਕੇ ਦਾ ਕੰਮ ਨਹੀਂ ਕੀਤਾ ਜਿੰਨੇ ਦਾ ਨਸ਼ਾ ਖਾ ਗਿਆ। ਰਹਿੰਦੀ ਖੁੰਦੀ ਉੱਤੋਂ ਤੂੰ ਹੁਣ ਦਾਰੂ ਮੰਗੀ ਜਾਂਦਾ। ਤੂੰ ਭਰਾਵਾ ਘਰੇ ਹੀ ਪੈ ਜਾ ਕਰ, ਮੈਂ ਤਾਂ ਦਿਹਾੜੀ ਦੇ ਕੰਮ ਹੀ ਕਰਾ ਲਿਆ ਕਰੂੰ। ਓਏ ਹਜੇ ਤਾਂ ਆਪਣੇ ਕੋਲ ਇੰਨੇ ਕੱਸ ਦਾ ਕੰਮ ਹੀ ਹੈ ਨਹੀਂ, ਜੇ ਕਿਤੇ ਆਪਣੇ ਕੋਲ ਕੱਸ ਦਾ ਕੰਮ ਹੋਵੇ ਤੂੰ ਤਾਂ ਟਰੱਕ ਨਸ਼ੇ ਦਾ ਖਾ ਜਾ ਕਰੇ।